ਜਲੰਧਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਕਰਦਿਆਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੰਜ ਅਪਰਾਧਿਕ ਮਾਮਲਿਆਂ ਵਿੱਚ ਭਗੌੜੇ ਖਤਰਨਾਕ ਗੈਂਗਸਟਰ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੀਨੀਅਰ ਪੁਲਿਸ ਕਪਤਾਨ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਗੁਰਾਈਆਂ ਦੀ ਟੀਮ ਨੇ ਨਾਕਾਬੰਦੀ ਦੌਰਾਨ ਗੋਪੀ ਨੂੰ ਕਾਬੂ ਕਰ ਲਿਆ। ਭੱਜਣ ਦੀ ਕੋਸ਼ਿਸ਼ ਕਰਦਿਆਂ ਗੋਪੀ ਨੇ ਪੁਲਿਸ ਦੇ ਪਾਰਟੀ ਤੇ ਫਾਇਰਿੰਗ ਕੀਤੀ ਅਤੇ ਜਵਾਬੀ ਕਾਰਵਾਈ ਦੌਰਾਨ ਉਸ ਦੀ ਖੱਬੀ ਲੱਤ ਵਿੱਚ ਗੋਲੀ ਲੱਗ ਗਈ। ਪੁਲਿਸ ਅਨੁਸਾਰ ਦੋਸ਼ੀ ਦੇ ਕਬਜ਼ੇ ਵਿੱਚੋਂ ਬੱਤੀ ਬੋਰ ਦਾ ਰਿਵਾਲਵਰ ਅਤੇ ਕਾਰਤੂਸ ਬਰਾਮਦ ਹੋਏ ਹਨ। ਗੋਪੀ ਵਿਰੁੱਧ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਹਨ ਅਤੇ ਦੋ ਮਾਮਲਿਆਂ ਵਿੱਚ ਉਹ ਭਗੌੜਾ ਸਾਬਤ ਕੀਤਾ ਗਿਆ ਸੀ।
ਗੱਡੀ ਵਿੱਚ ਤਾਂ ਨਹੀਂ ਮਾਰੀ?
ਨਹੀਂ ਨਹੀਂ ਨਹੀਂ, ਸਰ, ਗੱਡੀ ਪਹਿਲਾਂ ਰੋਕ ਲਈ।
ਇਸ ਜਗ੍ਹਾ ਤੇ ਖੜੇ ਸੀ?
ਇਸੇ ਇਸੇ ਜਗ੍ਹਾ।
ਅੱਜ ਜਿਹੜੀ ਹੈਗੀ ਹੈ ਚੌਵੀ ਤਰੀਕ ਨੂੰ ਮਾਰਨਿੰਗ ਦੇ ਵਿੱਚ ਸਾਡੇ ਜਿਹੜੀ ਪੁਲਿਸ ਪਾਰਟੀ, ਜਿਹਦੇ ਵਿੱਚ ਸਾਡੇ ਇੰਚਾਰਜ ਚੌਂਕੀ ਜਿਹੜੇ ਦਸਾਂਝ ਕਲਾਂ ਜੰਗ ਬਹਾਦਰ ਤੇ ਸਾਡੇ ਜਿਹੜੇ ਹੈਗੇ ਸੁਖਵਿੰਦਰਪਾਲ ਜਿਹੜੇ ਧੁਲੇਤਾ ਚੌਂਕੀ ਇੰਚਾਰਜ ਨੇ, ਇਹਨਾਂ ਵੱਲੋਂ ਬੱਸ ਸਟੈਂਡ ਗੁਰਾਇਆ ਵਿਖੇ ਮੌਜੂਦ ਸੀ, ਤਾਂ ਇਹ ਸੀਕ੍ਰੇਟ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਕ ਜਿਹੜਾ ਹਾਰਡਕੋਰ ਕ੍ਰਿਮੀਨਲ ਹੈਗਾ, ਜਿਸ ਦਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ, ਜੋ ਕਟਾਣਾ ਪਿੰਡ ਦਾ ਰਹਿਣ ਵਾਲਾ, ਥਾਣਾ ਗੁਰਾਇਆਂ 'ਚ ਪੈਂਦਾ, ਜੇ ਉਹ ਕਾਫੀ ਵਾਰਦਾਤਾਂ ਦੇ ਵਿੱਚ ਪਹਿਲਾਂ ਸ਼ਾਮਲ ਰਿਹਾ, ਜਿਸ ਦੇ ਉੱਪਰ ਕਾਫੀ ਸੰਗੀਨ ਜੁਰਮਾਂ ਦੇ ਐਨਡੀਪੀਐਸ ਐਕਟ ਦੇ, ਆਰਮਜ਼ ਐਕਟ ਦੇ ਤੇ ਲੜਾਈ ਝਗੜੇ ਦੇ ਪਰਚੇ ਤੇ ਅ, ਜਿਹੜੇ ਹੈਗੇ ਨੇ ਲੁੱਟ ਖੋਹ ਦੇ, ਉਹ ਦਰਜ ਨੇ। ਉਹ ਏਰੀਆ ਦੇ ਵਿੱਚ ਇੱਕ ਆਲਟੋ ਕਾਰ ਦੇ ਵਿੱਚ ਜਿਹੜਾ ਘੁੰਮ ਰਿਹਾ। ਜਿਹੜੀ ਇਨਫੋਰਮੇਸ਼ਨ ਸੀ, ਕ੍ਰੈਡੀਬਲ ਇਨਫੋਰਮੇਸ਼ਨ ਸੀ, ਅਮ, ਜਿਹੜੀ ਮੋਤਬਰ ਇਨਫੋਰਮੇਸ਼ਨ ਸੀ, ਜਿਸ ਦੇ ਉੱਤੇ ਸਾਡੀ ਜਿਹੜੀ ਹੈਗੀ ਆ ਏਐਸਆਈ ਸੁਖਵਿੰਦਰਪਾਲ ਤੇ ਜਿਹੜੇ ਹੈਗੇ ਸਾਡੇ ਅ, ਜੰਗ ਬਹਾਦਰ ਏਐਸਆਈ, ਇਹਨਾਂ ਵੱਲੋਂ ਜਿਹੜੀ ਇਨਫੋਰਮੇਸ਼ਨ ਇੰਸਪੈਕਟਰ ਸਿਕੰਦਰ ਸਿੰਘ ਜਿਹੜੇ ਐਸਐਚਓ ਗੁਰਾਇਆ, ਉਹਨਾਂ ਨਾਲ ਸ਼ੇਅਰ ਕੀਤੀ ਗਈ, ਜੋ ਫਰਦਰ ਸਾਡੇ ਡੀਐਸਪੀ ਫਿਲੌਰ ਮਿਸਟਰ ਸਰਵਨ ਸਿੰਘ ਬੱਲ ਤੇ ਐਸਪੀ ਡਿਟੈਕਟਿਵ ਸਾਡੇ ਮਿਸਟਰ ਸਰਬਜੀਤ ਰਾਏ ਇਹਨਾਂ ਦੇ ਨਾਲ ਜਿਹੜਾ ਹੈਗਾ ਇਹਨਾਂ ਨੇ ਆਪਣੀ ਨਿਗਰਾਨੀ ਦੇ ਵਿੱਚ ਇਹ ਸਾਰੇ ਆਪਰੇਸ਼ਨ ਨੂੰ ਜਿਹੜਾ ਹੈਗਾ ਅ, ਨੇਪਰੇ ਚੜਾਇਆ, ਜਿਸ ਦੇ ਵਿੱਚ ਇਹਨਾਂ ਨੇ ਵੱਖ-ਵੱਖ ਟੀਮਾਂ ਗਠਿਤ ਕੀਤੀਆਂ।
ਜੀ। ਜੀ।
ਜੋ ਜਿਸ ਜਗ੍ਹਾ ਤੇ ਆਪਾਂ ਖੜੇ ਹੈਗੇ ਆ ਪਲੇਸ ਓਕਰੈਂਸ ਤੇ, ਤਾਂ ਇਹ ਕਮਾਲਪੁਰ ਸਾਈਡ ਤੋਂ ਇਹ ਗੱਡੀ ਆਉਂਦੀ ਜਿਹੜੀ ਆਲਟੋ, ਕਰੀਬ ਸਾਢੇ ਕੁ ਸੱਤ ਵਜੇ ਜਦੋਂ ਸਪੈਸ਼ਲ ਨਾਕਾਬੰਦੀ ਕੀਤੀ ਗਈ ਤਾਂ ਉੱਥੇ ਇਹ ਜਿਹੜੀ ਗੱਡੀ ਆਉਂਦੀ ਸੀ, ਜਿਹਨੂੰ ਇੰਟਰਸੈਪਟ ਕੀਤਾ, ਜਿਸ ਦੇ ਵਿੱਚੋਂ ਇਹ ਜਿਹੜੀ ਹੈਗੀ ਹੈ ਗੱਡੀ ਉਹ ਖੇਤਾਂ ਦੇ ਵੱਲ ਜਿਹੜੀ ਹੈਗੀ ਉਹਦੇ ਉਤਰ ਜਾਂਦੀ ਆ, ਤਾਂ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਆ, ਤਾਂ ਉਹ ਨਾਲ ਹੀ ਉਹਨੇ ਆਪਣਾ ਜਿਹੜਾ ਹੈਗਾ ਉਹਦੇ ਕੋਲ ਮੁਸੱਲਾ ਪਿਸਟਲ ਸੀ, ਜਿਸ ਦੇ ਨਾਲ ਉਹਨੇ ਆਪਣੀ ਪੁਲਿਸ ਪਾਰਟੀ ਦੇ ਉੱਪਰ ਮਾਰ ਜਾਨੋਂ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ, ਜੋ ਪੁਲਿਸ ਪਾਰਟੀ ਵੱਲ ਦੀ ਜਿਹੜੀ ਹੈਗੀ ਸਾਡੀ ਸਰਕਾਰੀ ਗੱਡੀ ਆ ਉਹਦੇ ਵਿੱਚ ਲੱਗਿਆ ਸੀ।
ਜੀ। ਜੀ। ਜੀ।
ਤਾਂ ਇਹਦੇ ਵਿੱਚ ਜਿਹੜੀ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੀ ਖਾਤਰ ਤੇ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਦੋਂ ਰਿਟੈਲੀਏਸ਼ਨ ਦੇ ਵਿੱਚ ਫਾਇਰਿੰਗ ਕੀਤੀ, ਤਾਂ ਉਹਦੇ ਵਿੱਚ ਅ, ਜਿਹੜਾ ਗੁਰਪ੍ਰੀਤ ਸਿੰਘ ਗੋਪੀ ਜਿਹੜਾ ਹਾਰਡਕੋਰ ਕ੍ਰਿਮੀਨਲ ਹੈ, ਉਹਦੀ ਖੱਬੀ ਲੱਤ ਦੇ ਵਿੱਚ ਜਿਹੜੀ ਹੈਗੀ ਹੈ, ਗੋਡੇ ਤੋਂ ਥੱਲੇ ਜਿਹੜੀ ਹੈਗੀ ਹੈ ਗੋਲੀ ਲੱਗੀ ਆ, ਤਾਂ ਉਹਨੂੰ ਹਸਪੀਟਲਾਈਜ਼ ਕਰਾਇਆ ਗਿਆ।
ਜੀ ਜੀ
ਤਾਂ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਪਾਇਆ ਗਿਆ ਕਿ ਇਹ ਸੋਨੂ ਖੱਤਰੀ ਇਹ ਜਿਹੜਾ ਗੈਂਗ ਹੈਗਾ ਉਹਦੇ ਨਾਲ ਰਿਲੇਟਡ ਹੈਗਾ ਸੀ, ਉਹਦਾ ਐਸੋਸੀਏਟ ਹੈਗਾ ਸੀ।
ਜੀ ਜੀ ਸਰ, ਇਹ ਕਿੰਨੇ ਫਾਇਰ ਜਿਹੜੇ ਇੱਥੇ ਕਿੰਨੇ ਫਾਇਰ ਹੋਏ ਆ, ਕਿੰਨੇ ਰੌਂਦ ਚੱਲੇ ਇੱਥੇ?
ਜਿਹੜਾ ਹੈਗਾ ਅ, ਇਸ ਸ਼ਖਸ ਵੱਲੋਂ ਜਿਹੜੇ ਹੈਗੇ ਨੇ ਦੋ ਰੌਂਦ ਜਿਹੜੇ ਹੈਗੇ ਨੇ, ਦੋ ਫਾਇਰ ਪੁਲਿਸ ਪਾਰਟੀ ਦੇ ਉੱਪਰ ਕੀਤੇ ਗਏ। ਤਾਂ ਜਿਹੜਾ ਹੈਗਾ ਪੁਲਿਸ ਪਾਰਟੀ ਵੱਲੋਂ ਦੋ ਫਾਇਰ ਹੀ ਆਪਣੀ ਜਿਹੜੀ ਰਿਟੈਲੀਏਸ਼ਨ ਦੇ ਵਿੱਚ ਜਿਹੜੀ ਹੈਗੀ ਆ ਪ੍ਰਾਈਵੇਟ ਡਿਫੈਂਸ ਦੇ ਵਿੱਚ ਕੀਤੇ ਸੀ। ਤਾਂ ਕੁੱਲ ਚਾਰ ਫਾਇਰ ਇੱਥੇ ਜਿਹੜੇ ਹੈਗੇ ਆ, ਹੁਣ ਜਿਹੜੀ ਬਰੀਫਿੰਗ ਦੇ ਵਿੱਚ ਮੈਨੂੰ ਇਹਨਾਂ ਨੇ ਬਰੀਫ ਕੀਤਾ ਮੇਰੇ ਅਫੀਸਰਸ ਨੇ, ਤਾਂ ਇੱਕ ਆਲਟੋ ਗੱਡੀ ਰਿਕਵਰ ਹੋਈ ਹੈ, ਬੱਤੀ ਬੋਰ ਦਾ ਪਿਸਟਲ ਹੈਗਾ, ਦੋ ਲਾਈਵ ਕਾਰਟ੍ਰਿਜ ਹਨ, ਦੋ ਜਿਹੜੇ ਹੈਗੇ ਨੇ ਖੋਲ ਕਾਰਤੂਸ ਹੁਣ ਤੱਕ ਬਰਾਮਦ ਹੋਏ।
ਇਹ ਸਰ, ਕੀ ਕਹਿਣਾ ਚਾਹੋਗੇ ਜਿਹੜੇ ਅ, ਜਿਹੜੇ ਨੌਜਵਾਨ ਜਿਹੜੇ ਇੱਧਰ ਨੂੰ ਜ਼ਿਆਦਾ ਵੱਧ ਰਹੇ ਆ, ਉਹਨਾਂ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਜਿਹੜੇ ਨੌਜਵਾਨ ਨੇ ਜਿਹੜੇ ਗਲਤ ਰਸਤੇ ਤੇ ਚੱਲਦੇ ਨੇ, ਉਹਨਾਂ ਵਾਸਤੇ ਸਖਤ ਮੈਸੇਜ ਹੈ ਕਿ ਜਾਂ ਉਹ ਮੁੱਖ ਧਾਰਾ ਦੇ ਵਿੱਚ ਜਿਹੜੇ ਹੈਗੇ ਆਪਣੇ ਆਪ ਨੂੰ ਸ਼ਾਮਲ ਹੋ ਜਾਣ, ਜਾਂ ਜਿਹੜਾ ਹੈਗਾ ਜੇ ਕੋਈ ਇਸ ਤਰ੍ਹਾਂ ਦਾ ਜੇ ਜਿਵੇਂ ਇਹ ਸ਼ਖਸ ਹੈਗਾ ਸੀ, ਇਹ ਦੋ ਕੇਸਾਂ ਦੇ ਵਿੱਚ ਭਗੌੜਾ ਚੱਲਿਆ ਆ ਰਿਹਾ ਸੀ, ਦੋ ਦੇ ਵਿੱਚ ਪੀਓ ਸੀ।
ਜੀ।
ਤਾਂ ਅਗਰ ਕੋਈ ਇਸ ਕ੍ਰਾਈਮ ਦੇ ਜੁਰਮ ਦੇ ਰਸਤੇ ਤੇ ਤੁਰੇਗਾ ਤਾਂ ਉਹਦਾ ਜਿਹੜਾ ਅੰਜਾਮ ਹੈ ਮਾੜਾ ਹੋਏਗਾ।
Thank you sir, thank.